ਸਿੰਘ, ਵਾਸੀ ਬੇਰੀਆਂ ਮੁਹੱਲਾ, ਗੁਰਦਾਸਪੁਰ। ਮੈਂ ਆਪਣੇ ਬੇਟੇ ਇੰਦਰਪ੍ਰੀਤ ਸਿੰਘ ਅਤੇ ਨੂੰਹ ਅਵਨੀਸ਼ ਕੌਰ ਨੂੰ ਬਾਹਰ ਭੇਜਣ ਦੇ ਲਈ ਇਹ ਭਗਵਤੀ ਪ੍ਰਸਾਦ, ਵਾਸੀ ਜੀ ਟੀ ਰੋਡ, ਮਹਿੰਦਰਾ ਏਜੰਸੀ ਦੇ ਨਾਲ ਦਾ ਦਫ਼ਤਰ ਸੀਗਾ, ਉਹਦੇ ਨਾਲ ਸੰਪਰਕ ਕੀਤਾ। ਉਹਨਾਂ ਨੇ ਸਾਡੇ ਕੋਲ ਸੱਤ ਤਿੰਨ ਤੇਈ ਨੂੰ ਡੇਢ ਲੱਖ ਰੁਪਇਆ ਲਿਆ ਔਰ ਸਾਨੂੰ ਇਹ ਪੂਰਾ ਭਰੋਸਾ ਦਿੱਤਾ ਕਿ ਅਸੀਂ ਬਾਈ ਲੱਖ ਰੁਪਏ ਦੇ ਵਿੱਚ ਤੁਹਾਡੇ ਮੁੰਡੇ ਅਤੇ ਨੂੰਹ ਨੂੰ ਸਮੇਤ ਵਰਕ ਪਰਮਿਟ ਯੂਕੇ ਭੇਜਾਂਗੇ। ਜਿਸ ਦੌਰਾਨ ਉਹਨਾਂ ਨੂੰ ਅਸੀਂ ਸੱਤ ਤਿੰਨ ਤੇਈ ਨੂੰ ਡੇਢ ਲੱਖ ਰੁਪਇਆ ਦੇ ਦਿੱਤਾ। ਉਸ ਦੇ ਬਾਅਦ ਦੇ ਵਿੱਚ ਉਹਨਾਂ ਨੇ ਇਹ ਸਾਨੂੰ ਨਾਲ ਲੈ ਕੇ ਜਿਹੜਾ ਇਹਨਾਂ ਦਾ ਮੇਨ ਆਫਿਸ ਆ ਅਰਜਨ ਸ਼ਰਮਾ ਦਾ ਉੱਥੇ ਅੰਮ੍ਰਿ ਅੰਮ੍ਰਿਤਸਰ ਦੇ ਵਿੱਚ ਪੈਸ਼ਨ ਓਵਰਸੀਜ਼, ਅਤੇ ਉੱਥੇ ਸਾਨੂੰ ਨਾਲ ਲੈ ਕੇ ਗਿਆ।
ਪੈਸ਼ਨ ਓਵਰਸੀਜ਼,
ਉੱਥੇ ਸਾਡੇ ਕੋਲ ਇਹ ਪਾਰਟ ਪੇਮੈਂਟ ਕਰਵਾਉਂਦੇ ਰਿਹਾ, ਕਦੇ ਚਾਰ ਲੱਖ, ਕਦੇ ਪੰਜ ਲੱਖ ਅਤੇ ਔਰ ਕੁਝ ਗੂਗਲ ਪੇ, ਇਹ ਜਿਹਦੀਆਂ ਜਿਹਦੀਆਂ ਕਿ ਸਾਡੇ ਰਸੀਦਾਂ ਸਾਡੇ ਕੋਲ ਨੇ, ਸਾਡੇ ਪ੍ਰੂਫ ਸਾਡੇ ਕੋਲ ਆ।
ਉਹਦਾ ਉਹਦਾ ਪ੍ਰੂਫ ਆਪਾਂ ਦਿੰਦੇ ਜੀ, ਇਨ ਰਿਕਾਰਡ ਹੈ ਜੀ,
ਜਦੋਂ ਉਹਨਾਂ ਨੂੰ ਉੱਥੇ ਇਹ ਪੰਦਰਾਂ ਅਗਸਤ ਨੂੰ ਇਹਨਾਂ ਦਾ ਵੀਜ਼ਾ ਆ ਗਿਆ ਅਤੇ ਉਦੋਂ ਕਹਿੰਦਾ ਵੀ ਸਾਨੂੰ ਇਹਨਾਂ ਦੀ ਨਾ ਇੱਕੀ ਤਰੀਕ ਨੂੰ ਇਹਨਾਂ ਦੀ ਉੱਥੇ ਜੁਆਇਨਿੰਗ ਆ, ਤੁਸੀਂ ਅੱਜ ਹੀ ਟਿਕਟ ਕਰਾਓ। ਅਸੀਂ ਟਿਕਟ ਵੀ ਜਿਹੜੀ ਆ ਬਲੈਕ ਦੇ ਵਿੱਚ ਢਾਈ ਲੱਖ ਰੁਪਏ ਦੇ ਵਿੱਚ ਲੈ ਕੇ ਅਤੇ ਇਹਨਾਂ ਨੂੰ ਸ਼ਨੀਵਾਰ ਇਹਨਾਂ ਨੂੰ ਭੇਜਿਆ ਇੱਥੋਂ। ਅਤੇ ਉੱਥੇ ਜਾ ਕੇ ਜਦੋਂ ਉਹਨਾਂ ਨੇ ਕੰਟੈਕਟ ਕੀਤਾ, ਉਸ ਨਾਂ ਦਾ ਉੱਥੇ ਦਫ਼ਤਰ ਹੀ ਕੋਈ ਨਹੀਂ ਸੀਗੀ, ਨਾ ਕੋਈ ਉੱਥੇ ਕੰਪਨੀ ਸੀਗੀ। ਉਹ ਉਹ ਸਾਰੇ ਬੱਚਿਆਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ।
ਉਹ ਤਾਂ ਔਨ ਰਿਕਾਰਡ ਹੀ ਹੈ ਜੀ, ਉਹ ਤਾਂ ਔਨ ਰਿਕਾਰਡ ਹੈ
ਹੁਣ ਬ ਬੱਚਿਆਂ ਦਾ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਉਹਨਾਂ ਸਾਨੂੰ ਕੰਟੈਕਟ ਕੀਤਾ, ਅਸੀਂ ਇਹਨਾਂ ਨਾਲ ਮੁੜ ਕੇ ਦੁਬਾਰਾ ਸੰਪਰਕ ਕੀਤਾ ਅਤੇ ਇਹ ਕਹਿੰਦੇ ਜੀ ਸਾਡਾ ਤਾਂ ਕੰਮ ਸੀਗਾ ਸਿਰਫ ਇੱਕ ਵਾਰੀ ਤੁਹਾਨੂੰ ਉੱਥੇ ਯੂਕੇ ਪਹੁੰਚਾਉਣ ਦਾ, ਬਾਕੀ ਸਾਡਾ ਕੋਈ ਕੰਮ ਨਹੀਂ। ਜਦ ਕਿ ਇਹਨਾਂ
ਟੋਟਲ ਕਿੰਨੇ ਪੈਸੇ ਲਏ ਗਏ ਤੁਹਾਡੇ ਕੋਲ?
ਸਾਡੇ ਕੋਲ ਬਾਈ ਲੱਖ ਰੁਪਏ ਇਹਨਾਂ ਨੇ ਇਹ ਲਿਆ ਔਰ ਟਿਕਟ ਵੀ ਅਸੀਂ ਢਾਈ ਲੱਖ ਰੁਪਏ ਦੀ ਆਪ ਲੈ ਕੇ ਦਿੱਤੀ, ਜੋ ਕਿ ਉਸ ਟਾਈਮ ਦੇ ਉੱਤੇ ਬਲੈਕ ਦੇ ਵਿੱਚ ਲੈਣੀ ਪਈ ਸਾਨੂੰ।
ਸਰ। ਟਿਕਟ ਛੱਡੋ, ਟਿਕਟ ਤੇ ਛੱਡੋ, ਆਹ ਚਾਰ ਲੱਖ ਦੇ ਇੱਕ ਰਸੀਦ ਕੱਢੀ ਪੈਸ਼ਨ ਓਵਰਸੀਜ਼, ਆਹ ਦੇਖੋ ਜੀ, ਪੰਜ ਲੱਖ ਦੀ ਕੱਟੀ ਹੈ ਜੀ, ਠੀਕ ਹੈ ਜੀ, ਸਾਢੇ ਚਾਰ ਲੱਖ ਦੀ ਕੱਟੀ ਹੈ ਜੀ, ਠੀਕ ਆ, ਪੰਜ ਲੱਖ ਦੀ ਕੱਟੀ ਹੈ ਜੀ। ਇਹ ਤਾਂ ਹੋ ਗਈ ਸਰ ਰਸੀਦਾਂ। ਇਹ ਜਿਹੜੇ ਔਨਲਾਈਨ ਪੇਮੈਂਟ ਪਾਈ ਹੈ ਜੀ, ਅਰਜੁਨ ਰਾਮਪਾਲ, ਔਨ ਰਿਕਾਰਡ ਆਪਾਂ ਗੱਲ ਕਰਾਂਗੇ, ਆਪਾਂ ਦੂਜੀ ਗੱਲ ਨਹੀਂ ਕਰਾਂਗੇ। ਚੌਦਾਂ ਹਜ਼ਾਰ ਗੂਗਲ ਪੇ ਹੋਇਆ ਜੀ, ਵੇਖੋ ਜੀ, ਠੀਕ ਆ, ਸੈਂਤੀ ਹਜ਼ਾਰ ਇੱਕ ਹੋਇਆ ਜੀ ਰੋਹਿਤ ਸ਼ਰਮਾ ਦੀ ਵਾਈਫ ਦੇ ਨਾਂ 'ਤੇ, ਜੋ ਸਾਡੇ ਨਾਲ ਜਿਹਨੇ ਕਿਰਤ ਕਰਨ ਵਾਲਾ ਕੰਮ ਕੀਤਾ ਜੀ, ਠੀਕ ਆ। ਬਾਕੀ ਸਰ ਸਟੇਟਮੈਂਟ ਸਾਡੇ ਕੋਲ ਨਾਲ ਹੈ ਜੀ। ਬਾਈ ਲੱਖ ਰੁਪਏ ਦਿੱਤਾ ਜੀ। ਉਹਦੇ ਬਿਹਾਫ 'ਤੇ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਅਸੀਂ ਮਤਲਬ ਆਪਣਾ ਬੱਚਾ ਭੇਜਿਆ ਜਾਂ ਮੇਰੇ ਫਾਦਰ ਸਾਹਿਬ ਨੇ ਨੂੰਹ ਭੇਜੀ ਆ, ਅਸੀਂ ਮਤਲਬ ਕੋਈ ਵਿਸ਼ਵਾਸ ਪਾਤਰ ਨਹੀਂ ਰਹਿ ਗਏ। ਕਹਿਣ ਦਾ ਭਾਵ ਇਹ ਵੀ ਸਾਡੇ ਨਾਲ ਠੱਗੀ ਬੜੀ ਤਗੜੀ ਹੋਈ। ਦੋ ਸਾਲ ਤੋਂ ਸਾਡੇ ਫਾਦਰ ਸਾਹਿਬ ਕਚਹਿਰੀਆਂ ਚੱਕਰ ਕਰ ਰਹੇ ਆ ਅਤੇ ਅਸੀਂ ਸਾਨੂੰ ਪਤਾ ਵੀ ਮੇਰੇ ਛੋਟੇ ਭਰਾ ਨੇ ਕਿੱਦਾਂ ਉਹਦੇ ਸਫ਼ਰ ਕੀਤਾ, ਕਿੱਦਾਂ ਅਗਾਂਹ ਇੰਸਟੈਂਟ ਤੇ ਆਪਣਾ ਕੰਮ ਕਰਾਇਆ। ਤਾਂ ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ, ਚਲੋ ਸਾਡੇ ਬਿਹਾਫ 'ਤੇ ਔਨ ਰਿਕਾਰਡ ਪਰਚਾ ਕੀਤਾ ਉਹਨਾਂ ਨੇ, ਆਪਾਂ ਧੰਨਵਾਦ ਕਰਦੇ ਹਾਂ, ਪਰ ਕਹਿਣ ਦਾ ਭਾਵ ਇਹ ਧੰਨਵਾਦ ਤਾਂ ਆਪਾਂ ਤਾਂ ਹੋਏਗਾ ਇਹਨਾਂ ਨੂੰ ਅਰੈਸਟ ਕਰਕੇ ਜੋ ਸਾਡੇ ਫਾਦਰ ਸਾਹਿਬ ਕਰਜ਼ਾ ਚੁੱਕ ਕੇ ਪੈਸੇ ਲਏ ਨੇ, ਉਹ ਸਾਨੂੰ ਵਾਪਸ ਦਵਾਏ ਜਾਣ, ਬੇਨਤੀ ਹੈ ਜੀ।
ਸਾਹਿਬ ਵੱਲੋਂ ਜਿਹੜੇ ਗਲਤ ਟਰੈਵਲ ਏਜੰਟ ਨੇ, ਜਿਹੜੇ ਕਿ ਬਿਨਾਂ ਮਨੁੱਖੀ ਤਸਕਰੀ ਦੇ ਤੌਰ 'ਤੇ ਬੈਰ ਬਿਨਾਂ ਕਿਸੇ ਲਾਇਸੈਂਸ ਤੋਂ ਬਾਹਰ ਭੇਜਦੇ ਨੇ, ਉਹਨਾਂ ਦੇ ਖਿਲਾਫ ਮੁਕੱਦਮਾ ਨੰਬਰ ਬਾਈ ਥਾਣਾ ਸਿਟੀ ਗੁਰਦਾਸਪੁਰ ਵਿਖੇ ਦਰਜ ਕੀਤਾ ਗਿਆ। ਅਵਿਨਾਸ਼ ਸ਼ਰਮਾ ਅਤੇ ਭਗਤਰੀ ਪ੍ਰਸਾਦ ਦੇ ਖਿਲਾਫ ਜਿਹੜੇ ਕਵਲਜੀਤ ਸਿੰਘ ਦੀ ਦਰਖਾਸਤ ਸੀ, ਉਹਨਾਂ ਦੀ ਇਨਕੁਆਇਰੀ ਡੀਐਸਪੀ ਸਰਦਾਰ ਸੁਖਰਾਜ ਸਿੰਘ ਵੱਲੋਂ ਹੈੱਡਕੁਆਟਰ ਸਾਹਿਬ ਵੱਲੋਂ ਕਰਕੇ ਅਤੇ ਜਿਹੜੀ ਇਨਕੁਆਇਰੀ ਦੇ ਤਹਿਤ ਜਿਹੜਾ ਮੁਕੱਦਮਾ ਦਰਜ ਅੰਡਰ ਸੈਕਸ਼ਨ ਚਾਰ ਸੌ ਵੀਹ, ਇੱਕ ਸੌ ਵੀਹ ਬੀ ਤੇਰਾਂ ਟਰੈਵਲ ਐਕਟ ਜਿਹੜਾ ਥਾਣਾ ਸਿਟੀ ਵਿੱਚ ਦਰਜ ਕੀਤਾ ਗਿਆ, ਜਿਸ ਦੀ ਤਫਤੀਸ਼ ਜੀ ਸਾਹਿਬ ਵੱਲੋਂ ਕੀਤੀ ਜਾ ਰਹੀ ਹੈ।
ਕਿੰਨੇ ਪੈਸੇ ਦੀ ਠੱਗੀ ਹੈ? ਕਿੰਨੇ ਪੈਸੇ ਲੈ ਗਏ ਸੀ ਇਹਨਾਂ ਕੋਲ?
ਬਾਈ ਲੱਖ ਦੀ ਠੱਗੀ ਹੈ ਜੀ।
ਤੇ ਕਿੰਨੇ ਕੁ- ਅਹ ਦੋ ਬੰਦੇ ਦੇ ਹੋਇਆ?
ਦੋ ਬੰਦਿਆਂ ਤੇ ਜੀ।
ਦੋਨੋਂ ਟਰੈਵਲ ਏਜੰਟ?
ਦੋ ਟਰੈਵਲ ਏਜੰਟ ਹੈ ਜੀ।